ਸਾਰੇ ਜਿਹੜੇ ਇੱਥੇ ਬੈਠੇ ਨੇ ਸਤਿਕਾਰਯੋਗ ਹਨ, ਮੰਚ 'ਤੇ ਬੈਠੇ ਨੇ ਜਾਂ ਚਾਹੇ ਆਡੀਅੰਸ 'ਚ ਥੱਲੇ ਬੈਠੇ ਨੇ, ਅਤੇ ਉਹਨਾਂ ਸਾਰਿਆਂ ਨੂੰ ਮੇਰੇ ਵੱਲੋਂ ਗੁਰੂ ਫਤਿਹ। ਮੈਂ ਮੈਨੂੰ ਪਤਾ ਨਹੀਂ ਸੀ ਕਿ ਮੈਨੂੰ ਕੁਛ ਬੋਲਣਾ ਪੈਣਾ, ਪਰ ਖੈਰ ਮੈਂ ਸੁਬਾਹ ਸੈਸ਼ਨ ਵਿੱਚ ਬੈਠੀ ਔਰ ਜੋ ਕੁਛ ਮੈਂ ਨੋਟ ਕਰ ਰਹੀ ਸੀਗੀ ਅਤੇ ਉਹਦੇ 'ਚੋਂ ਜੋ ਮੇਰੀ ਰਿਫਲੈਕਸ਼ਨ ਹੈਗੀ ਹੈ, ਅਤੇ ਕੁਛ ਮੈਂ ਜਿਵੇਂ ਮੈਂ ਪਿਛਲੇ ਸ਼ਾਇਦ ਦੋ ਜਦੋਂ ਕਾਨਫਰੰਸ ਹੋਈ ਸੀ ਅਤੇ ਉਦੋਂ ਮੈਂ ਸਿੱਖ ਐਜੂਕੇਸ਼ਨ ਸਿੱਖ ਐਜੂਕੇਸ਼ਨ ਕੌਂਸਲ ਕਿਵੇਂ ਸ਼ੁਰੂ ਹੋਈ, ਉਹਦੇ ਹਿਸਟਰੀ ਬਾਰੇ ਮੈਂ ਸਾਂਝੀ ਕੀਤੀ ਸੀਗੀ, ਅਤੇ ਉਹ ਹੁਣ ਉਹ ਤਾਂ ਮੈਂ ਰਿਪੀਟ ਨਾ ਕਰਾਂ ਕਿ ਹੋਰ ਹੋਰਨਾਂ ਨੇ ਵੀ ਉਹਦੇ ਬਾਰੇ ਕਾਫੀ ਕੁਛ ਕਹਿ ਦਿੱਤਾ। ਔਰ ਇਸ ਵਾਰ ਸਾਡੇ ਮੈਂ ਅੱਗੇ ਕਹਿ ਰਹੀ ਸੀਗੀ ਕਿਵੇਂ ਹੁਣ ਯੰਗ ਜਨਰੇਸ਼ਨ ਨੇ ਉਹਦੀ ਕਮਾਂਡ ਸੰਭਾਲ ਲਈ ਹੈ। ਉਹ ਉਹਦੇ ਵਿੱਚੋਂ ਹਰਵਿੰਦਰ ਸਿੰਘ ਇੱਥੇ ਇਸ ਵਾਰ ਪੂਰੇ ਤਿੰਨ ਦਿਨ ਉਹਨਾਂ ਨੇ ਇੱਥੇ ਆਪਣੀ ਹਾਜ਼ਰੀ ਭਰੀ ਹੈ। ਔਰ ਦੂਸਰੀ ਗੱਲ ਇਹ ਹੈ ਕਿ ਇਸ ਵਾਰ ਕਾਨਫਰੰਸ ਗੁਰੂ ਮਹਾਰਾਜ ਦੇ ਗੁਰਪੁਰਬ ਦੇ ਨਾਲ ਵੀ ਮੇਲ ਖਾ ਗਈ, ਅਤੇ ਮੈਂ ਸੋਚ ਰਹੀ ਸੀਗੀ ਕਿ ਜਦੋਂ ਗੁਰੂ ਨਾਨਕ ਦੇਵ ਜੀ ਆਏ, ਜਿਹੜੇ ਦੌਰਾਨ ਜਿਹੜੇ ਸਾਲ ਚੌਦਾਂ ਸੌ ਉਣਹੱਤਰ, ਅਤੇ ਉਦੋਂ ਇਟਲੀ ਵਿੱਚ ਰੈਨੇਸਾਂਸ ਸ਼ੁਰੂ ਹੋਈ, ਉਸੇ ਚੌਦ੍ਹਵੀਂ, ਉਹ ਤਾਂ ਥੋੜ੍ਹਾ ਪਹਿਲਾਂ ਹੋ ਗਈ ਸੀ, ਚੌਦ੍ਹਵੀਂ ਸਦੀ ਤੋਂ ਲੈ ਕੇ ਔਰ ਯੂਰਪ ਤੱਕ ਫੈਲੀ ਔਰ ਜਿਹੜੀ ਸਤਾਰ੍ਹਵੀਂ ਅਠਾਰ੍ਹਵੀਂ ਸਦੀ ਤੱਕ ਚੱਲਦੀ ਰਹੀ। ਅਤੇ ਉਦੋਂ ਹੀ ਇੰਡੀਅਨ ਸਬ ਕੰਟੀਨੈਂਟ ਵਿੱਚ ਜਿਹੜਾ ਰੈਵੋਲਿਊਸ਼ਨ ਆਇਆ ਜਾਂ ਰੈਨੇਸਾਂਸ ਕਹਿ ਰਹੇ ਹਾਂ, ਉਹ ਗੁਰੂ ਮਹਾਰਾਜ ਦੀ ਆਮਦ ਦੇ ਨਾਲ ਹੋਈ ਔਰ ਪੂਰੇ ਦੋ ਸੌ ਉਨਤਾਲੀ ਸਾਲ ਚੱਲਦੀ ਹੋਈ। ਅਤੇ ਉਸ ਤੋਂ ਬਾਅਦ ਵੀ ਬਿਯੋਂਡ ਵੀ ਉਹ ਬਾਬਾ ਬੰਦਾ ਸਿੰਘ ਬਹਾਦਰ, ਮਹਾਰਾਜਾ ਰਣਜੀਤ ਸਿੰਘ ਅਤੇ ਔਰ ਮੈਂ ਕਹੂੰਗੀ ਜੋ ਗੁਰੂ ਮਹਾਰਾਜ ਨੇ ਇੱਕ ਤਰ੍ਹਾਂ ਫਾਊਂਡੇਸ਼ਨ ਬਣਾਈ ਸੀ ਔਰ ਜੋ ਦੋ ਸੌ ਉਨਤਾਲੀ ਸਾਲ ਉਹਨਾਂ ਨੇ ਲਾਏ ਇੱਕ ਇਨਸਾਨ ਦਾ ਕੈਰੈਕਟਰ ਬਿਲਡ ਕਰਨ ਲਈ, ਔਰ ਉਹ ਜਿਹੜੀਆਂ ਉਹਦੀਆਂ ਟਰੇਟਸ ਨੇ ਉਸ ਕੈਰੈਕਟਰ ਦੀਆਂ, ਉਹ ਅੱਜ ਵੀ ਪੰਜਾਬ ਦੀ ਧਰਤੀ 'ਤੇ ਮੌਜੂਦ ਹਨ, ਭਾਵੇਂ ਉਹ ਮੁਸਲਮਾਨ ਹਨ ਅਤੇ ਭਾਵੇਂ ਉਹ ਹਿੰਦੂ ਹਨ, ਅਤੇ ਚਲੋ ਜਿਹੜੇ ਗੁਰਸਿੱਖ ਨੇ ਉਹਨਾਂ ਵਿੱਚ ਤਾਂ ਹੋਣੀਆਂ ਹੀ ਨੇ। ਔਰ ਉਹ ਸਾਨੂੰ ਹਮੇਸ਼ਾ ਟਾਈਮ ਤੋਂ ਟਾਈਮ ਸਾਨੂੰ ਦਿਸਦਾ ਹੈ ਕਿ ਥੋੜ੍ਹਾ ਜਿਹਾ ਕਿਤੇ ਵੀ ਕੁਛ ਹੋਵੇ, ਭਾਵੇਂ ਤੁਹਾਡੀ ਉਹ ਪ੍ਰੋਬਲਮ ਨਹੀਂ ਵੀ ਹੁੰਦੀ, ਔਰ ਜੇ ਉਹ ਕਿਸੇ ਵੀ ਕਿਸਮ ਦਾ ਕਿਤੇ ਗਲਤ ਗੱਲ ਹੋ ਰਹੀ ਹੈ ਜਾਂ ਕਿਸੇ 'ਤੇ ਜ਼ੁਲਮ ਹੋ ਰਿਹਾ ਹੈ ਜਾਂ ਤਾਂ ਉਹ ਪੰਜਾਬੀ ਸਭ ਤੋਂ ਪਹਿਲਾਂ ਉੱਠ ਕੇ ਖੜ੍ਹੇ ਹੁੰਦੇ ਨੇ। ਅਤੇ ਔਰ ਉਸ ਤੋਂ ਬਾਅਦ ਮੈਂ ਉਹ ਜਿਹੜੀ ਸਿੱਖਿਆ ਹੈਗੀ ਹੈ, ਹੁਣ ਅਸੀਂ ਜਿਵੇਂ ਬੜੇ ਵਿਦਵਾਨਾਂ ਨੇ ਵੀ ਕਿਹਾ ਔਰ ਅਸੀਂ ਮੰਨਦੇ ਵੀ ਹਾਂ ਗੁਰੂ ਮਹਾਰਾਜ ਦੀ ਗੁਰੂ ਗ੍ਰੰਥ ਸਾਹਿਬ ਜੁਗੋ ਜੁਗ ਅਟਲ, ਔਰ ਹੁਣ ਵੀ ਸਾਡੇ ਵਿੱਚ ਉਹ ਸਿੱਖਿਆ ਜਿਹੜੀ ਹੈਗੀ ਹੈ ਕੈਰੈਕਟਰ ਬਿਲਡ ਕਰਨ ਵਾਲੀ ਸਾਡੇ ਵਿੱਚ ਮੌਜੂਦ ਹੈ। ਔਰ ਇੱਕ ਮੈਂ ਹੋਰ ਚੀਜ਼ ਦੇਖ ਰਹੀ ਸੀਗੀ ਕਿ ਗੁਰੂ ਨਾਨਕ ਦੇਵ ਜੀ ਬੜੀਆਂ ਥਾਵਾਂ 'ਤੇ ਗਏ, ਉਹ ਇੱਕ ਜਗ੍ਹਾ ਟਿਕੇ ਨਹੀਂ, ਉਹ ਸਗੋਂ ਆਪ ਜਾ ਕੇ ਇਨ ਪਰਸਨ ਉਹਨਾਂ ਨੇ ਲੋਕਾਂ ਨੂੰ ਇਨਫਲੂਐਂਸ ਕੀਤਾ। ਮੈਂ ਕਿਉਂਕਿ ਪਿਛਲੇ ਬਾਰਾਂ ਤੇਰਾਂ ਸਾਲਾਂ ਤੋਂ ਨਾਰਵੇ 'ਚ ਰਹਿ ਰਹੀ ਹਾਂ ਅਤੇ ਔਰ ਮੈਂ ਬੜੀ ਹੈਰਾਨ ਹੋਈ, ਨਾਰਵੇ ਦਾ ਇੱਕ ਸ਼ਹਿਰ ਬਰਗਨ ਹੈ, ਉੱਥੇ ਇੱਕ ਜਿਵੇਂ ਹੈਨਰਿਕ ਨਾਂ ਦਾ ਬੰਦਾ, ਉਹਦੀਆਂ ਪਰਸਨਲ ਡਾਇਰੀ ਇੱਕ ਰਵਾਇਤ ਦੇ ਤੌਰ 'ਤੇ ਜਿਵੇਂ ਗੱਲ ਹੈ ਉੱਥੇ, ਕਹਿੰਦੇ ਕਿ ਉਹਦੀ ਡਾਇਰੀ 'ਚ ਲਿਖਿਆ ਕਿ ਉਹ ਵਪਾਰੀ ਸੀਗਾ, ਉਹਦੇ ਘਰ ਬਰਗਨ ਗੁਰੂ ਮਹਾਰਾਜ ਜੀ ਆਏ ਔਰ ਨਾਲ ਮਰਦਾਨਾ, ਔਰ ਉਹਨਾਂ ਨੇ ਗੁਰੂ ਮਹਾਰਾਜ ਦੀ ਜਿਵੇਂ ਸੰਗਤ ਲਈ ਉਹਨਾਂ ਨੇ ਉਹਦਾ ਪ੍ਰਬੰਧ ਕੀਤਾ ਅਤੇ ਲੋਕ ਆ ਕੇ ਉਹਨਾਂ ਦੀ ਸੰਗਤ 'ਚ ਸ਼ਾਮਲ ਹੋਏ ਔਰ ਗੁਰੂ ਮਹਾਰਾਜ ਤੋਂ ਉਹਨਾਂ ਨੇ ਸਿੱਖਿਆ ਲਈ। ਔਰ ਉਹ ਹੁਣ ਵੀ ਜਿਹੜੇ ਉੱਥੇ ਲੋਕ ਹੈਗੇ ਆ, ਪਤਾ ਨਹੀਂ ਮਿਊਜ਼ੀਅਮ 'ਚ ਮੈਂ ਗਈ ਨਹੀਂ ਔਰ ਮੇਰੇ ਉਹ ਲਿਸਟ 'ਚ ਹੈ ਕਿ ਮੈਂ ਜਾ ਕੇ ਦੇਖਣਾ ਜ਼ਰੂਰ ਹੈ। ਤਾਂ ਉੱਥੋਂ ਹੁੰਦੇ ਵੀ ਜਦੋਂ ਗੁਰੂ ਮਹਾਰਾਜ ਜੀ ਆਪਣੇ ਸਰੀਰ ਕਰਕੇ ਮੌਜੂਦ ਸਨ, ਕਿੱਥੇ ਕਿੱਥੇ ਗਏ ਹੈਂ। ਹੁਣ ਜੇ ਅਸੀਂ ਉਹਨਾਂ ਨੂੰ ਉਹਨਾਂ ਦੀਆਂ ਸਿੱਖਿਆ 'ਤੇ ਚੱਲ ਰਹੇ ਹਾਂ ਅਤੇ ਸਾਨੂੰ ਵੀ ਜੇ ਉਹਨਾਂ ਸਿੱਖਿਆ ਨੂੰ ਅਸੀਂ ਵੈਲਿਊਏਬਲ ਸਮਝਦੇ ਹਾਂ ਆਪਣੇ, ਤਾਂ ਸਾਨੂੰ ਵੀ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਉਹਨਾਂ ਨੂੰ ਅੱਗੇ ਪਹੁੰਚਾਈਏ। ਅਤੇ ਔਰ ਜ਼ਰੂਰੀ ਨਹੀਂ ਹੈ ਕਿ ਅਸੀਂ ਪਰਸਨ ਜਾ ਕੇ, ਸਾਡੀ ਉਹ ਜਿਹੜੀ ਰਹਿਣੀ ਬਹਿਣੀ, ਸਾਡੀ ਜਿਵੇਂ ਅਸੀਂ ਸਮਾਜ ਵਿੱਚ ਵਿਚਰਦੇ ਹਾਂ, ਜਿਹੜਾ ਵੀ ਕੰਮ ਕਾਰ ਕਰਦੇ ਹਾਂ, ਉਹਦੇ ਵਿੱਚ ਰਿਫਲੈਕਸ਼ਨ ਹੋਵੇ। ਔਰ ਇਸੇ ਕਰਕੇ ਆਹ ਜਿਹੜੀ ਸਿੱਖ ਐਜੂਕੇਸ਼ਨ ਕੌਂਸਲ ਇਹ ਇਸੇ ਸੋਚ ਨਾਲ ਹੀ ਸ਼ੁਰੂ ਹੋਈ ਸੀਗੀ। ਔਰ ਆਹ ਜਿਹੜੀ ਹੁਣ ਪਹਿਲਾਂ ਕਿਸੇ ਨੇ ਸ਼ਾਇਦ ਕਿਹਾ ਵੀ ਸੀਗਾ, ਸ਼ਾਇਦ ਤੁਸੀਂ, ਕਿ ਇਹ ਜਿਹੜੀ ਸ ਸੈਮੀਨਾਰ ਅਤੇ ਪੇਪਰ ਲਿਖਣ ਦੀ ਇਹ ਇਹ ਵੀ ਉਪਰਾਲਾ ਹੈ ਕਿ ਅਸੀਂ ਆਉਣ ਵਾਲੇ ਸਮੇਂ ਵਿੱਚ ਇਸ ਸਿੱਖਿਆਵਾਂ ਨੂੰ ਜਿਹੜਾ ਅੱਗੇ ਲਿਜਾ ਸਕਣ, ਉਹ ਵਿਦਵਾਨ ਵੀ ਪੈਦਾ ਕਰੀਏ। ਕਿਉਂਕਿ ਕਈ ਵਾਰ ਇੱਕ ਤਾਂ ਹੁੰਦਾ ਵੀ ਜਿਵੇਂ ਇਹਨਾਂ ਨੇ ਗੱਲ ਕੀਤੀ ਸੀਗੀ ਕਿ ਭਾਈ ਵੀਰ ਸਿੰਘ ਅਤੇ ਉਹਨਾਂ ਨੇ ਉਹ ਆਪਣੇ ਆਪ 'ਚ ਇੰਸਟੀਟਿਊਸ਼ਨ ਸਨ, ਅਤੇ ਉਹ ਪਰ ਇੰਸਟੀਟਿਊਸ਼ਨ ਜਿਹੜੇ ਸੀਗੇ ਉਹ ਕਿਸੇ ਤਰ੍ਹਾਂ ਉਹ ਸਮੇਂ ਦੇ ਨਾਲ ਉਹ ਜਿਵੇਂ ਜਿੰਨਾ ਪ੍ਰਭਾਵ ਪਾਉਣਾ ਚਾਹੀਦਾ ਸੀਗਾ ਹੈ ਨਾ, ਉਨਾ ਪੈ ਨਹੀਂ ਰਿਹਾ। ਹੋ ਸਕਦਾ ਅੱਜ ਨਵੀਂ ਪੀੜ੍ਹੀ ਨੂੰ ਉਹਨਾਂ ਬਾਰੇ ਕੋਈ ਬਹੁਤੀ ਵਾਕਫੀਅਤ ਵੀ ਨਾ ਹੋਵੇ। ਤੋ ਇਸ ਕਰਕੇ ਸਾਨੂੰ ਇੰਸਟੀਟਿਊਸ਼ਨਸ ਸ਼ੁਰੂ ਕਰਨ ਦੀ ਵੀ ਜ਼ਰੂਰਤ ਹੈ। ਅਤੇ ਇਸੇ ਕਰਕੇ ਜਿਹੜੇ ਵਿਸ਼ੇ ਜਿਵੇਂ ਪ੍ਰਬੰਧਕ ਚੁਣ ਰਹੇ ਨੇ ਸੈਮੀਨਾਰ ਲਈ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਹਰ ਫੀਲਡ ਵਿੱਚ ਸਾਡੇ ਇਨਸਾਨ ਦੀ ਹਰ ਤਰ੍ਹਾਂ ਦੀ ਸਮੱਸਿਆਵਾਂ ਹਰ ਫੀਲਡ ਵਿੱਚ ਸੇਧ ਦੇਣ ਲਈ ਸਮਰੱਥ ਹਨ। ਔਰ ਵੈਸੇ ਵੀ ਵਿੱਚ ਜਦੋਂ ਅਸੀਂ ਖਾਣਾ ਖਾ ਰਹੇ ਸੀ ਜਾਂ ਉਸ ਤੋਂ ਪਹਿਲਾਂ ਇੱਕ ਚਰਚਾ ਸੀਗੀ ਔਰ ਹੁਣ ਵੀ ਸ਼ਾਇਦ ਜ਼ਿਕਰ ਕੀਤਾ ਸੀ ਕਿ ਸਾਨੂੰ ਪੋਲੀਟਿਕਸ ਨੂੰ ਛੱਡ ਕੇ ਹੋਰ ਵੀ ਵਿਸ਼ੇ ਬਹੁਤ ਹੈਗੇ ਨੇ, ਵਾਕਈ ਬਹੁਤ ਹੈਗੇ ਨੇ, ਪਰ ਜਿਹੜੀ ਪਾਵਰ ਹੈਗੀ ਹੈ ਉਹ ਪੋਲੀਟਿਕਸ ਕੋਲ ਹੈ।
ਕਿੰਨਾ ਕੁਛ ਦੇਖੋ, ਪੰਜਾਬੀ ਯੂਨੀਵਰਸਿਟੀ ਬਣੀ, ਗੁਰੂ ਨਾਨਕ ਦੇਵ ਯੂਨੀਵਰਸਿਟੀ ਬਣੀ, ਉਹ ਇਸੇ ਉਦੇਸ਼ ਨਾਲ ਬਣੀ ਸੀਗੀ ਕਿ ਅਸੀਂ ਪੰਜਾਬੀ ਨੂੰ, ਗੁਰੂ ਗ੍ਰੰਥ ਸਾਹਿਬ ਦੀਆਂ ਸਿੱਖਿਆਵਾਂ ਨੂੰ ਅੱਗੇ ਲੈ ਕੇ ਜਾਵਾਂਗੇ। ਪਰ ਕਿਸੇ ਤਰੀਕੇ ਨਾਲ ਉਹ ਜੋ ਹੋਣਾ ਚਾਹੀਦਾ ਸੀ ਉਹ ਨਹੀਂ ਹੋ ਪਾਇਆ। ਮੈਂ ਨਹੀਂ ਕਹਿ ਰਹੀ ਕਿ ਅਸੀਂ ਹੁਣ ਐਸ ਸੀ ਸੀ ਕਰ ਰਹੀ ਹੈ, ਇਹ ਨਹੀਂ ਮੈਂ ਕਹਿ ਰਹੀ, ਕਿਉਂਕਿ ਬਹੁਤ ਸਾਰੇ ਕੁਐਸਚਨ ਉਠਾਏ ਵੀ ਗਏ ਨੇ ਔਰ ਅੱਛੀ ਗੱਲ ਹੈ ਕਿਉਂਕਿ ਕੁਐਸਚਨ ਉਠਾਏ ਜਾਣੇ ਚਾਹੀਦੇ ਨੇ। ਅਤੇ ਜਿੰਨਾ ਜਿੰਨਾ ਕਿਸੇ ਦੀ ਸਮਰੱਥਾ, ਜਿੰਨਾ ਜਿੰਨਾ ਕਿਸੇ ਦੀ ਸੂਝ-ਬੂਝ ਔਰ ਤਾਕਤ, ਉਹਦੇ ਹਿਸਾਬ ਨਾਲ ਉਹ ਤੁਸੀਂ ਆਨਸਰ ਵੀ ਲੱਭਣੇ ਚਾਹੀਦੇ ਨੇ ਸਾਨੂੰ। ਅਤੇ ਉਹ ਜਿਹੜੀ ਚੀਜ਼ ਹੈ ਕਿ ਉਹ ਜਿਹੜੀ ਤੁਹਾਡੇ ਕੋਲ ਉਹ ਪਾਵਰ ਨਾ ਹੋਣ ਕਰਕੇ ਅਸੀਂ ਕਿੰਨਾ ਕੁਛ ਨਹੀਂ ਹੋ ਸਕਦਾ। ਹੁਣ ਦੇਖੋ, ਬੜੇ ਕੰਟਰੀ ਵੈਸਟ ਦੇ ਜਿੱਥੇ ਸੁੱਖ ਸ਼ਾਂਤੀ ਹੈਗੀ ਆ, ਉਹ ਸਾਰੇ ਕਹਿੰਦੇ ਅਸੀਂ ਸੈਕੂਲਰ ਹਾਂ, ਵਾਕਈ ਹੀ ਸੈਕੂਲਰ ਹੈ। ਤਾਂ ਹੀ ਅਸੀਂ ਜਿੱਥੇ ਵੀ ਕੋਈ ਵੀ ਗਿਆ, ਅਸੀਂ ਵੀ ਸਿੱਖ ਵੀ ਗਏ ਹਾਂ ਇੰਗਲੈਂਡ, ਅਮਰੀਕਾ, ਉਹ ਤੁਸੀਂ ਜੋ ਕੁਝ ਕਰ ਸਕਦੇ ਹੋ ਉੱਥੇ ਅਸੀਂ ਕਰ ਸਕਦੇ ਹਾਂ। ਜਲੂ ਮਤਲਬ ਜਲੂਸ ਨਹੀਂ ਕਹਿਣਾ ਚਾਹੀਦਾ, ਹਾਲਾਂਕਿ ਜਦੋਂ ਮੈਂ ਬਚਪਨ 'ਚ ਅਸੀਂ ਜਲੂਸ ਹੀ ਕਹਿੰਦੇ ਸੀਗੇ, ਹੁਣ ਸ਼ਬਦਾਵਲੀ ਬਦਲ ਗਈ ਹੈ। ਨਗਰ ਕੀਰਤਨ ਕੱਢੇ ਜਾਂਦੇ ਨੇ, ਹੈਂ, ਗੁਰਪੁਰਬ ਮਨਾਏ ਜਾਂਦੇ ਨੇ, ਦੂਸਰੇ ਧਰਮਾਂ ਵਾਲੇ ਵੀ ਕਰਦੇ ਹਨ। ਹੁਣ ਤਾਂ ਉਹ ਗਣੇਸ਼ ਅਤੇ ਉਹ ਜਿਹੜੇ ਕੀ ਦੁਰਗਾ ਪੂਜਾ ਕਰ ਕਰਕੇ ਵਿਸਰਜਨ ਵੀ ਕਰ ਰਹੇ ਨੇ ਬਾਹਰਲੀਆਂ ਨਦੀਆਂ ਦੇ ਵਿੱਚ, ਜਿਹੜਾ ਕਿ ਥੋੜ੍ਹਾ ਜਿਹਾ ਵਿਰੋਧ ਵੀ ਹੋ ਰਿਹਾ, ਉਹ ਵਾਤਾਵਰਨ ਦੇ ਗਲਤ ਮਤਲਬ ਠੀਕ ਨਹੀਂ ਹੈ। ਸੋ ਉਹ ਇਸ ਦੇ ਬਾਵਜੂਦ, ਸੈਕੂਲਰ ਹੋਣ ਦੇ ਬਾਵਜੂਦ ਉਹ ਤੁਹਾਨੂੰ ਆਪਣਾ ਜੋ ਅਸੀਂ ਕਰਦੇ ਹਾਂ ਉਸ ਕਰਨ ਦੀ ਆਜ਼ਾਦੀ ਦਿੰਦੇ ਨੇ। ਹੂੰ ਪਰ ਉਹ ਕਹਿੰਦੇ, ਪਰ ਫਿਰ ਵੀ ਜਿਹੜੇ ਉਹਨਾਂ ਦੇ ਫੰਡਾਮੈਂਟਲ, ਉਹਨਾਂ ਦੇ ਜਿਹੜੀਆਂ ਕੌਂਸਟੀਟਿਊਸ਼ਨਸ ਨੇ, ਭਾਵੇਂ ਅਮਰੀਕਾ ਹੋਵੇ ਭਾਵੇਂ ਫਰਾਂਸ, ਜਿਹੜਾ ਕਿ ਦਾ ਮੋਸਟ ਸੈਕੂਲਰ ਕੰਟਰੀ ਹੈ, ਜਿੱਥੇ ਕਿ ਤੁਸੀਂ ਮਤਲਬ ਸਰਕਾਰੀ ਉਹਦੇ 'ਤੇ ਤੁਸੀਂ ਆਪਣੇ ਕੰਨ ਮਤਲਬ ਪੱਗ ਨੂੰ ਇੱਦਾਂ ਕਰਕੇ ਜਾਂ ਤੁਸੀਂ ਕੋਈ ਹੈੱਡ ਗੀਅਰ ਪਾ ਕੇ ਨਹੀਂ ਤੁਸੀਂ ਫੋਟੋ ਖਿਚਾ ਸਕਦੇ। ਪਿੱਛੇ ਜਿਹੇ ਪੱਗ ਦਾ ਮੋਰਚਾ ਵੀ ਲੱਗਾ ਸੀ, ਬਹੁਤ ਪਹਿਲਾਂ ਦੀ ਗੱਲ ਹੈਗੀ ਆ, ਛੋਟੇ ਬੱਚੇ ਦੇ ਕਰਕੇ। ਸੋ ਪਰ ਉਹਨਾਂ ਦਾ ਸੈਕੂਲਰ ਹੋਣ ਦੇ ਬਾਵਜੂਦ ਉਹਨਾਂ ਦੀ ਜਿਹੜੇ ਕੌਂਸਟੀਟਿਊਸ਼ਨ ਹੈ ਉਹ ਜਿਹੜੀ ਬਾਈਬਲ ਦੇ ਜਿਹੜੇ ਡਾਕਟਰਿਨ ਉਹਦੇ 'ਤੇ ਆਧਾਰਿਤ ਹੈ। ਤੋ ਇਸ ਕਰਕੇ ਕਿਉਂਕਿ ਅਸੀਂ ਕਿਸੇ ਤੋਂ ਮੋਰਲ ਐਥਿਕਸ ਅਸੀਂ ਕਿਤੋਂ ਲੈਣੇ ਨੇ, ਅਤੇ ਇਹ ਚਲੋ ਕਮਿਊਨਿਸਟ ਕਹਿੰਦੇ ਹੋਣਗੇ ਵੀ ਬਿਨਾਂ ਇਹਦੇ ਵੀ, ਔਰ ਅੱਜ ਕੱਲ੍ਹ ਇਹ ਨਵੀਂ ਚੱਲ ਵੀ ਰਹੀ ਹੈ ਕਿ ਤੁਸੀਂ ਧਰਮ ਨੂੰ ਨਾ ਮੰਨੋ ਜਾਂ ਉਹ ਵੀ ਤਾਂ ਵੀ ਤੁਸੀਂ ਇਮਾਨਦਾਰ ਹੋ ਸਕਦੇ ਹੋ। ਪਰ ਇੱਕ ਜਿਹੜਾ ਐਂਕਰ ਹੈ ਨਾ, ਇਹ ਜਿਹੜਾ ਉਹ ਰਿਲੀਜਨ ਉਹ ਤੁਹਾਨੂੰ ਦਿੰਦਾ ਆ ਪੋਲੀਟਿਕਸ ਨੂੰ ਐਂਕਰ ਕਰਨ ਲਈ। ਔਰ ਮੈਂ ਉਹ ਨਹੀਂ, ਉਹ ਜਿਹੜੀ ਲਹਿਰ ਵਗੈਰਾ ਉਹਦਾ ਨਾਂ ਨਹੀਂ ਲੈ ਰਹੀ ਮੈਂ ਕਹਿੰਦੀ, ਔਰ ਮੈਂ ਕਹਿੰਦੀ ਇਕੱਲਾ ਗੁਰੂ ਗ੍ਰੰਥ ਸਾਹਿਬ ਦੀਆਂ ਸਿੱਖਿਆਵਾਂ ਵੀ ਤੁਹਾਨੂੰ ਅਮੈਰੀਕਨ ਕਨਸਟੀਟਿਊਸ਼ਨ ਜਾਂ ਉਹ ਜਿਵੇਂ ਇਨਗ੍ਰੇਨਡ ਮਿਲ ਜਾਂਦੀਆਂ ਨੇ ਕਿ ਜੋ ਕਿ ਦੇਖੋ ਜਿਹੜੇ ਬੇਸਿਕ ਟਰੁੱਥਸ ਨੇ ਉਹ ਤਾਂ ਸਭ ਜਗ੍ਹਾ ਸੇਮ ਹੀ ਨੇ, ਹੈ ਨਾ।
ਸੋ ਮੇਰੇ ਕਹਿਣ ਦਾ ਮਤਲਬ ਇਹ ਹੈਗਾ ਆ ਕਿ ਇਹ ਬਹੁਤ ਜ਼ਰੂਰੀ ਆ ਕਿ ਅਸੀਂ ਆਪਣੇ ਸਿਸਟਮਸ, ਭਾਵੇਂ ਅਸੀਂ ਵਰਲਡ ਵਾਈਡ ਹੀ ਲਾਗੂ ਕਰਨਾ ਚਾਹੁੰਦੇ ਹਾਂ, ਭਾਵੇਂ ਜਿਵੇਂ ਜਿਹੜੀਆਂ ਇੰਟਰਨੈਸ਼ਨਲ ਲੈਵਲ 'ਤੇ ਜਿਹੜੀਆਂ ਸੰਸਥਾਵਾਂ ਬਣੀਆਂ ਨੇ, U N, W H O, this and that, ਅਤੇ ਸਾਨੂੰ ਉਹ ਸਿਸਟਮ ਪਹਿਲਾਂ ਆਪ ਤਾਂ ਅਸੀਂ ਸਮਝੀਏ ਵੀ ਗੁਰੂ ਗ੍ਰੰਥ ਸਾਹਿਬ ਦੀ ਸੇਧ ਵਿੱਚ ਸਾਡਾ ਹੈਲਥ ਸਿਸਟਮ ਕੀ ਹੋਣਾ ਚਾਹੀਦਾ, ਸਾਡਾ ਇਕਨੋਮਿਕ ਸਿਸਟਮ ਕੀ ਹੋਣਾ ਚਾਹੀਦਾ, ਸਾਡਾ ਵਿੱਦਿਅਕ ਸਿਸਟਮ ਕੀ ਹੋਣਾ ਚਾਹੀਦਾ। ਮੈਂ ਬਸ ਹੁਣ ਦੋ ਦੋ ਤਿੰਨ ਗੱਲਾਂ ਕਹਿਣੀਆਂ ਕਿ ਆਪਾਂ ਗੁਰੂ ਨਾਨਕ ਦੇਵ ਜੀ ਦੀ ਸਿੱਖਿਆ ਜਿਹੜੇ ਕਿ ਬਾਰ ਤਿੰਨਾਂ ਉਹਦੇ ਵਿੱਚ ਆ ਜਾਂਦੀ ਹੈ, ਨਾਮ ਕਿਰਤ ਕਰੋ ਸ਼ਾਇਦ ਸਭ ਤੋਂ ਪਹਿਲਾਂ ਆ, ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਹੈ ਨਾ। ਕਿਰਤ ਕਰੋ ਤੇ ਤੇ ਹਰਵਿੰਦਰ ਨੇ ਬਹੁਤ ਸੋਹਣੀ ਵਿਆਖਿਆ ਕਰ ਹੀ ਦਿੱਤੀ ਸੀ ਵੀ ਕਿਹੋ ਜਿਹੀ ਕਿਰਤ ਕਰੋ। ਅਤੇ ਨਾਮ ਜਪੋ ਨੂੰ ਮੈਂ ਇਸ ਤਰ੍ਹਾਂ ਲੈਂਦੀ ਹਾਂ ਕਿ ਨਾਮ ਜਪਣਾ ਕੀ ਆ? ਵਾਹਿਗੁਰੂ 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 ਕਰਦੇ ਰਹੋ ਜਾਂ ਰਾਮ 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 ਕਰਦੇ ਰਹੋ। ਨਹੀਂ, ਬਾਣੀ 'ਚ ਆਉਂਦਾ ਆ ਇਹ ਬੈਠੇ ਬੈਠੇ ਅੱਜ ਹੀ ਮੈਨੂੰ ਸੁਣ ਸੁਣ ਕੇ, ਹੁਣ ਮੈਂ ਜੋ ਸੁਣ ਰਹੀ ਸੀ ਨਾ, ਖਿਆਲ ਆਇਆ, ਨਾਮ ਕੇ ਧਾਰੇ ਸਗਲੇ ਜੰਤ, ਨਾਮ ਕੇ ਧਾਰੇ ਖੰਡ ਬ੍ਰਹਮੰਡ। ਹੂੰ ਅਤੇ ਅੱਗੋਂ ਵੀ ਹੈ ਪੂਰਾ ਨਾਮ ਗਿਆਨ ਧਿਆਨ, ਪਰ ਜੇ ਮਤਲਬ ਇਹ ਸਾਰਾ ਜੋ ਖੰਡ ਬ੍ਰਹਿਮੰਡ, ਸਾਰੇ ਜੀਵ ਜੰਤੂ ਸਭ ਨਾਮ ਹੀ ਹੈ। ਜਦ ਤੁਸੀਂ ਕਿਰਤ ਕਰਨੀ ਹੈ ਅਤੇ ਇਹ ਨਾਮ ਜਦੋਂ ਨਾਮ ਨੇ ਧਾਰੇ ਹੋਏ ਨੇ, ਅਤੇ ਨਾਮ ਜਪੋ ਦਾ ਮਤਲਬ ਤੁਸੀਂ ਇਹਨਾਂ ਸਾਰਿਆਂ ਨੂੰ, ਖੰਡ ਬ੍ਰਹਿਮੰਡ ਜੀਵ ਜੰਤੂ, ਇਹਨਾਂ ਨੂੰ ਤੁਸੀਂ ਯਾਦ ਰੱਖੋ, ਇਹਨਾਂ ਨੂੰ ਨੁਕਸਾਨ ਨਾ ਹੋਵੇ, ਇਹਨਾਂ ਦਾ ਜਿਹੜਾ ਤਵਾਜ਼ਨ ਹੈ ਉਹ ਨਾ ਹੋਵੇ। ਇਹਦੇ 'ਚ ਇਨਵਾਇਰਨਮੈਂਟ ਵੀ ਆ ਗਿਆ। ਤੁਹਾਡੀ ਕਿਰਤ ਕਿਸੇ ਨੂੰ ਨੁਕਸਾਨ ਨਾ ਕਰੇ, not only the next ਜਿਹੜਾ ਤੁਹਾਡਾ ਨੇਬਰ ਹੈ, ਕਿਉਂਕਿ ਬਾਈਬਲ 'ਚ ਲਿਖਿਆ ਨਾ, ਤੇ ਪਰ ਤੁਸੀਂ ਜਿਹੜੇ ਜੀਵ ਜੰਤੂ, ਜਿਹੜੇ ਕੀ ਕਹਿੰਦੇ ਹੁੰਦੇ ਆ, ਨਦੀ ਨਾਲੇ ਸਾਰੇ, ਕਿਉਂਕਿ ਨਾਮ ਦੇ ਧਾਰੇ ਹੋਏ ਨੇ ਉਹ, ਉਹੀ ਨਾਮ ਆ। ਫਿਰ ਬਾਅਦ 'ਚ ਹੈਗਾ ਵੰਡ ਛਕੋ। ਵੰਡ ਛਕੋ ਆਪਣੇ ਆਪ 'ਚ ਇੱਕ ਇਕਨੋਮਿਕ ਅਤੇ ਜਿਹੜੀ power the, not only financial power ਬਲਕਿ ਮਸਲ ਪਾਵਰ, ਪੋਲੀਟੀਕਲ ਪਾਵਰ, ਉਹ ਪਾਵਰ ਦੀ ਜਿਹੜੀ ਵੰਡ ਹੈਗੀ ਆ ਉਹਦੇ 'ਚ ਆ ਜਾਂਦਾ। ਸੋ ਇਹਦਾ ਇਹਨਾਂ ਤਿੰਨਾਂ ਵਿੱਚ ਹੀ ਕਹਿੰਦੇ ਹੁੰਦੇ ਤੁਹਾਡੇ ਤਿੰਨ ਸਿਸਟਮ ਆ ਗਏ ਨੇ। ਸੋ ਪਰ ਇਹਨੂੰ ਅਸੀਂ ਇਹਨੂੰ ਇੰਟਰਪ੍ਰੇਟ ਕਿੱਦਾਂ ਕਰਨਾ, ਇਹਨੂੰ ਮੈਨੀਫੈਸਟ ਕਿੱਦਾਂ ਕਰਨਾ, ਇਹਦੀ ਵਿਆਖਿਆ ਕਰਕੇ ਇਹਨੂੰ ਜਦ ਤੁਸੀਂ ਆਪਣੇ ਅਸੂਲ ਬਣਾਉਣੇ ਆ, ਮੰਨ ਲਓ ਕਿਸੇ ਸੰਸਥਾ ਨੂੰ ਰਨ ਕਰਨ ਲਈ ਜਾਂ ਆਪਣੇ ਆਪਣੇ ਜੀਵਨ ਨੂੰ ਨਿਰਵਾਹ ਲਈ, ਇਹ ਤੁਹਾਡੇ ਤੁਹਾਡੇ ਆਪਣੇ 'ਤੇ ਡਿਪੈਂਡ ਕਰਦਾ ਕਿ ਅਸੀਂ ਇਹ ਜਿਹੜੇ ਬੇਸਿਕ ਹੈ ਅਸੂਲ, ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਇਹ ਵਾਇਓਲੇਟ ਨਾ ਹੋਣ। ਮੈਂ ਇੱਥੇ ਸਮਾਪਤੀ ਕਰਦੀ ਹਾਂ। ਧੰਨਵਾਦ।